ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਡੇ YouTube channel ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ? ਅਸੀਂ ਵੀ ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਡੇ ਲਈ ਫਿਰ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ ਜੀ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣਾ ਸ਼ੁਰੂ ਕਰਦੇ ਹਾਂ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਆਉਣ ਵਾਲੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣਾ ਸ਼ੁਰੂ ਕਰਦੇ ਹਾਂ ਜੀ। ਲਓ ਜੀ, ਪਹਿਲੇ ਸੂਟ ਦਾ ਰੰਗ ਕਿੱਡਾ ਸੋਹਣਾ ਹੈਗਾ, ਗ੍ਰੀਨ ਚ ਕਿੰਨਾ ਸੋਹਣਾ ਪਿਆਰਾ ਜਿਹਾ ਕਲਰ ਹੈਗਾ। ਕੈਮਰੇ ਦੇ ਵਿੱਚ ਥੋੜਾ ਥੋੜਾ ਕਲਰ ਦਾ ਫਰਕ ਪੈਂਦਾ, ਪਰ ਕਲਰ ਬਹੁਤ ਜ਼ਿਆਦਾ ਸੋਹਣਾ ਤੇ ਪਿਆਰਾ ਕਲਰ ਹੈਗਾ। ਦੇਖੋ ਜੀ, ਕਲੀਆਂ ਜਾਂਦੀਆਂ ਹੈਗੀਆਂ ਤੇ ਕਲਰ ਬਹੁਤ ਪਿਆਰੀ ਪਿਆਰਾ ਹੈਗਾ। ਤੇ ਇਹਦੇ ਵਿੱਚ ਕਲੀਆਂ ਦੇ ਨਾਲ ਨਿੱਕੀ ਬੂਟੀ ਹੈਗੀ ਤੇ ਲੰਬਾਈ ਦੇ ਵਿੱਚ ਇਹਦੀ ਕੋਈ ਵੀ ਉਹ ਨਹੀਂ ਹੋਣਾਗਾ। ਕਿੱਧਰ ਗਿਆ ਆਪਣਾ ਇੰਚੀ ਟੇਪ? ਆ ਗਿਆ ਇੰਚੀ ਟੇਪ। ਲੰਬਾਈ ਇਹਦੀ ਆਪਾਂ ਹੈਗੀ ਹੈ ਜੀ ਬਹੁਤ ਹੈ ਲੰਬਾਈ ਦਾ, ਛਿਆਲੀ ਸੰਤਾਲੀ ਦੇ ਨੇੜੇ ਹੈ ਜੀ ਲੰਬਾਈ। ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ। ਕਲਰ ਬਹੁਤ ਸੋਹਣੇ ਵਿੱਚ ਮੈਚਿੰਗ ਕੀਤੇ ਹੋਏ ਹੈਗੇ। ਦੇਖੋ, ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣੇ ਵਰਕ ਸਫਾਈ ਨਾਲ ਕੀਤਾ ਹੋਇਆ ਹੈਗਾ। ਆਲ ਓਵਰ ਸੂਟ ਹੈ ਜੀ, ਬੜਾ ਹੀ ਸੋਹਣਾ ਗਰਮੀ ਦਾ ਸਟਾਫ ਹੈ ਜੀ। ਦੇਖੋ ਕਿੰਨੀ ਪਿਆਰੀ ਚੀਜ਼ ਹੈਗੀ। ਇਹ ਹੋ ਗਿਆ ਜੀ ਇਹਦਾ ਬਾਜੂ ਦਾ ਵਰਕ, ਇਹ ਬਾਜੂ ਹੋ ਗਿਆ। ਰੇਟ ਇਹਨਾਂ ਦਾ ਹੈਗਾ ਜੀ ਪੱਚੀ ਸੌ ਰੁਪਏ। ਇਹ ਹੋ ਗਿਆ ਜੀ ਪਹਿਲਾ ਸੂਟ। ਜੇ ਕਿਸੇ ਵੀ ਭੈਣ ਨੂੰ ਪਸੰਦ ਹੋਵੇ ਤਾਂ ਜੀ ਸਕਰੀਨਸ਼ਾਟ ਲੈ ਕੇ ਸਾਡੇ WhatsApp ਤੇ ਆਰਡਰ ਪਾਉਣਾ ਜੀ ਤੁਸੀਂ। ਲਓ ਜੀ, ਆਹ ਦੂਜਾ ਸੂਟ ਆ ਗਿਆ। ਇਹ ਹੈ ਜਰੀ ਦੇ ਵਰਕ ਜੀ, ਪਿਓਰ ਕਾਟਨ ਦੇ ਉੱਤੇ। ਪਹਿਲਾਂ ਤੁਸੀਂ ਕੱਪੜਾ ਵੇਖ ਚੈੱਕ ਕਰੋ ਜੀ। ਦੇਖੋ, ਪਿਓਰ ਕਾਟਨ ਹੈ, ਸਟੱਫ ਬਹੁਤ ਵਧੀਆ ਹੈਗਾ। ਇਹ ਹੋ ਗਿਆ ਜੀ ਗਲੇ ਦਾ ਵਰਕ। ਇਹ ਹੋ ਗਿਆ ਇੱਦਾਂ ਲੰਬਾਈ, ਘੇਰੇ ਦਾ ਕੋਈ ਵੀ ਇਸ਼ੂ ਨਹੀਂ ਹੈਗਾ। ਇਹ ਵੇਖੋ, ਨਿੱਕੀ ਨਿੱਕੀ ਬੂਟੀ ਹੋ ਗਈ ਜਰੀ ਦੀ ਸਾਰੇ ਦੇ ਵਿੱਚ। ਕੱਪੜਾ ਪੰਜ ਮੀਟਰ ਜੀ। ਆਹ ਬਾਜੂ ਵਰਕ ਹੋ ਗਿਆ ਜੀ ਇਹਦਾ। ਸਫਾਈ ਦੇਖੋ ਵਰਕ ਦੀ ਕਿੰਨੀ ਵਧੀਆ ਹੈਗੀ, ਤੁਸੀਂ ਵੇਖ ਸਕਦੇ ਹੋ।
ਕਲਰ ਵੇਖੋ ਕਿੰਨਾ ਪਿਆਰਾ ਹੈ। ਜੇ ਕਿਸੇ ਵੀ ਮੇਰੀ ਭੈਣ ਨੂੰ ਮੇਰੀ ਭੈਣ ਨੂੰ ਸੂਟ ਪਸੰਦ ਹੋਵੇ ਤਾਂ ਜੀ ਤੁਸੀਂ, ਸੂਟ ਦਾ ਰੇਟ ਹੈਗਾ ਪੱਚੀ ਸੌ ਰੁਪਈਆ, ਕੋਈ ਸ਼ਿਪਿੰਗ ਚਾਰਜ ਨਹੀਂ ਲੱਗੂਗਾ, ਸੂਟ ਤੁਹਾਡੇ ਘਰ ਤਾਈਂ ਪਹੁੰਚਦਾ ਹੋ ਜਾਊਗਾ। ਤੇ ਆਹ ਸੂਟ ਜੇ ਕਿਸੇ ਵੀ ਭੈਣ ਨੂੰ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਆਰਡਰ ਕਰਨਾ ਜੀ ਤੁਸੀਂ। ਲਓ ਜੀ, ਆਹ ਵਾਲਾ ਸੂਟ ਇਹ ਉਸ ਤੋਂ ਵੀ ਜ਼ਿਆਦਾ ਸੋਹਣਾ, ਕਲਰ ਬਹੁਤ ਪਿਆਰੀ ਹੈ। ਦੇਖੋ ਜੀ, ਇਹ ਵੀ ਇਹਦੀਆਂ ਕਲੀਆਂ ਜਾਂਦੀਆਂ ਜੀ ਲੰਮੀਆਂ। ਕੱਪੜਾ ਵੇਖੋ ਪਹਿਲਾਂ ਤੋਂ ਤੁਸੀਂ, ਸਟੱਫ ਦੇਖੋ ਜੀ ਕਿੰਨਾ ਵਧੀਆ ਹੈਗਾ, ਇੱਕ ਨੰਬਰ ਕੱਪੜਾ ਹੈਗਾ ਜੀ। ਵਰਕ ਵੇਖੋ ਜੀ ਕਿੰਨਾ ਸੋਹਣਾ ਹੈਗਾ। ਇਹ ਕਲੀਆਂ ਜੀ ਪੂਰੇ ਸੂਟ ਦੇ ਵਿੱਚ ਦੋਨਾਂ ਸਾਈਡਾਂ ਤੇ ਵਿਚਾਲੇ ਵਿਚਾਲੇ ਆ ਜਾਣਗੀਆਂ। ਇਹ ਇਹਦਾ ਬਾਜੂ ਵਰਕ ਆ ਗਿਆ ਜੀ, ਤੁਸੀਂ ਵੇਖ ਸਕਦੇ ਹੋ। ਵਰਕ ਦੀ ਜਿਹੜੀ ਸਫਾਈ ਹੈ ਜੀ ਇੱਕ ਨੰਬਰ ਹੈ। ਰੇਟ ਇਹਨਾਂ ਦਾ ਸਾਰਿਆਂ ਦਾ ਪੱਚੀ ਸੌ ਰੁਪਿਆ ਰਹੂਗਾ ਜੀ, ਸ਼ਿਪਿੰਗ ਚਾਰਜ ਕੋਈ ਨਹੀਂ ਲੱਗੂਗਾ ਜੀ। ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋ ਜਾਊਗਾ। ਲਓ ਜੀ, ਆਹ ਲਾਈਟ ਕਲਰ ਆ ਗਿਆ ਇਹਦੇ ਵਿੱਚ, ਤੁਸੀਂ ਵੇਖੋ ਕਿੰਨਾ ਪਿਆਰਾ ਲਾਈਟ ਜਿਹਾ ਕਲਰ ਹੈਗਾ। ਇਹ ਵੀ ਪਿਓਰ ਕਾਟਨ ਦੇ ਵਿੱਚ ਹੈ, ਕੱਪੜਾ ਪੰਜ ਮੀਟਰ ਰਹੂਗਾ ਜੀ। ਤੁਸੀਂ ਵਰਕ ਵੇਖੋ ਜੀ, ਇਹ ਆ ਗਿਆ ਜੀ ਘੇਰੇ ਦਾ ਵਰਕ ਹੈ। ਜਿਵੇਂ ਆਹ ਵਾਲਾ ਫਲਾਵਰ ਇੱਥੇ ਆ ਗਿਆ, ਨਿੱਕਾ ਨਿੱਕੀ ਬੂਟੀ ਇੱਥੇ ਆ ਗਈ, ਫਿਰ ਆਹ ਆ ਗਿਆ, ਫਿਰ ਆਹ ਫਲਾਵਰ ਆ ਗਿਆ, ਇਹ ਹਿੱਪ ਕੋਲੇ ਆ ਗਿਆ। ਇਸ ਤਰ੍ਹਾਂ ਆ ਕੇ ਇਹ ਪੂਰਾ ਮਤਲਬ ਇਸ ਤਰ੍ਹਾਂ ਜਾ ਘੇਰੇ ਤੇ ਜਾਂਦਾ ਹੈਗਾ ਵਰਕ। ਤੁਹਾਨੂੰ ਆ ਤੁਸੀਂ ਵੇਖ ਸਕਦੇ ਹੋ ਵਰਕ ਤੇ ਕੱਪੜਾ, ਫੈਬਰਿਕ ਦੇਖੋ ਕਿੰਨੀ ਪਿਆਰੀ ਹੈ ਤੇ ਕਿੰਨਾ ਮਤਲਬ ਕਾਟਨ ਦਾ ਕੱਪੜਾ ਹੈਗਾ। ਇਹ ਲਾਈਟ ਜਿਹਾ ਕਲਰ ਹੈ ਜੀ, ਜਿਵੇਂ ਇਹਦੇ ਨਾਲ ਆਪਾਂ ਡਾਰਕ ਕਰਕੇ ਦੁਪੱਟਾ ਲੈ ਲਾਂਗੇ ਤੇ ਬਹੁਤ ਹੀ ਜੈਂਕੀ ਜਿਹਾ ਸੂਟ ਬਣ ਜਾਣਾ ਹੈਗਾ ਜੀ। ਤੁਸੀਂ ਵੇਖ ਸਕਦੇ ਹੋ। ਲਓ, ਆਹ ਵਾਲਾ ਰਹਿ ਗਿਆ। ਹਾਂਜੀ, ਲਓ ਜੀ, ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਸਾਡੇ ਸੂਟ ਤੁਹਾਨੂੰ ਕਿਵੇਂ ਦੇ ਲੱਗੇ, ਸਾਨੂੰ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੁਸੀਂ। ਤੇ ਬਾਏ ਜੀ।